ਤੂੰ ਬਲੌਗ ਪਾਉਣਾ ਪਰ DHILLONPREET ਨਹੀਂ ਬਣਿਆ ਜਾਣਾ, ਹਨਾ, ਉਹਦੀ ਕਾਪੀ ਨਾ ਕਰਿਆ ਕਰੋ। ਤੇ ਪਹਿਲੀ ਗੱਲ ਯਾਰ ਇਹ ਤੁਹਾਨੂੰ ਮੈਂ ਦੱਸ ਦਿੰਦਾ ਕਿ ਆਪਾਂ ਚਲੋ ਹਾਂਜੀ ਮਿੱਤਰੋ, ਅੱਜ ਦਾ ਜਿਹੜਾ ਬਲੌਗ, ਅੱਜ ਦੇ ਬਲੌਗ 'ਚ ਆਪਾਂ ਕਿਤੇ ਘੁੰਮਣ ਫਿਰਨ ਜ਼ਿਆਦਾ ਨਹੀਂ ਜਾਣਾ, ਬਸ ਥੋੜ੍ਹਾ ਜਿਹਾ ਹੀ ਜਾਣਾ ਜੰਡਿਆਲੇ ਤੱਕ। ਤੇ ਸੋ ਅੱਜ ਦੇ ਬਲੌਗ ਦੇ ਵਿੱਚ ਆਪਾਂ ਥੋੜ੍ਹੀਆਂ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਕਈ ਭਰਾਵਾਂ ਦੇ ਬੜੇ ਕਮੈਂਟ ਆਉਂਦੇ ਆ, ਉਹਨਾਂ ਦੇ ਆਪਾਂ ਰਿਪਲਾਈ ਕਰਾਂਗੇ, ਜਿਹੜੇ ਬੈਡ ਕਮੈਂਟ ਕਰਦੇ ਆ ਉਹਨਾਂ ਦੇ ਵੀ ਕਰਾਂਗੇ। ਤੇ ਸੋ ਬਲੌਗ ਦੇ ਨਾਲ ਜੁੜੇ ਰਹੋ। ਬਸ ਬਾਈਕ ਲੱਗੀ ਆ, ਬਸ ਲੱਗੇ ਆ ਨਿਕਲਣ, ਵੇਖ ਸਕਦੇ ਜੀ ਇਹ ਬਾਈਕ ਆ ਸਪਲੈਂਡਰ, ਠੀਕ ਹੈ ਜੀ। ਤੇ ਉਧਰ ਜੁਪੀਟਰ ਲੱਗੀ ਆ, ਵੇਖ ਸਕਦੇ ਜੀ, ਠੀਕ ਹੈ ਜੀ। ਤੇ ਸੋ ਚੱਲੇ ਸੀ ਮਾੜਾ ਜੰਡਿਆਲੇ ਤੱਕ। ਜੰਡਿਆਲੇ ਤੱਕ ਆਪਾਂ ਨੂੰ ਪੈ ਗਿਆ ਇੱਕ ਕੰਮ, ਹੁਣੇ ਵੀਰ ਦਾ ਫੋਨ ਆਇਆ ਸੀ ਆਪਾਂ ਨੂੰ ਵੀ ਜੰਡਿਆਲੇ ਚੱਲੀਏ, ਤੇ ਸੋ ਚੱਲੇ ਆ। ਤੇ ਸੋ ਬਲੌਗ ਦੇ ਨਾਲ ਜੁੜੇ ਰਹੋ, ਕਰਦੇ ਆ ਗੱਲਾਂ ਬਾਤਾਂ, ਨਾਲੇ ਥੋੜ੍ਹਾ ਤੁਹਾਨੂੰ ਉੱਧਰ ਦਾ ਵੀ ਮਾਹੌਲ ਦਿਖਾ ਦਿੰਦੇ ਆ ਕੀ ਕੁਛ ਚੱਲਦਾ ਪਿਆ, ਠੀਕ ਹੈ ਜੀ। ਬਲੌਗ ਦੇ ਨਾਲ ਜੁੜੇ ਰਹੋ।
ਹਾਂਜੀ, ਲਓ ਵੀ ਮਿੱਤਰੋ, ਜਾਂਦੇ ਪਏ ਆ ਤੇ ਸੋ ਖੰਜਾਲੇ ਪਿੰਡ ਤੋਂ ਥੋੜੀ ਕੁ ਦੂਰੀ ਤੇ ਪਿੰਡ ਦਸ਼ਮੇਸ਼ ਨਗਰ ਪਹੁੰਚ ਚੁੱਕੇ ਆ। ਤੇ ਸੋ ਰਾਹ ਦੇ ਵਿੱਚ ਇੱਧਰ ਗੁੱਜਰਾਂ ਦੀ ਮਸਜਿਦ ਵੀ ਪੈਂਦੀ ਆ। ਤੇ ਸੋ ਇੱਧਰ ਵੇਖ ਸਕਦੇ ਗੁੱਜਰਾਂ ਦਾ ਮਾਲ ਡੰਗਰ, ਠੀਕ ਹੈ ਜੀ। ਹੋਈ ਜਾਂਦੇ ਪਏ ਆ ਤੇ ਆਲਾ ਦੁਆਲਾ ਦਾ ਵੱਖਰਾ ਹੀ ਆ। ਇੱਧਰ ਮੈਂ ਮੂੰਹ ਬੰਨਿਆ ਵਾ, ਠੀਕ ਹੈ। ਸੋ ਜੰਡਿਆਲੇ ਜਾਂਦੇ ਪਏ ਆ ਤੇ ਕੋਈ ਨਹੀਂ, ਬਲੌਗ ਦੇ ਨਾਲ ਜੁੜੇ ਰਹੋ, ਕਰਦੇ ਆ ਗੱਲਬਾਤ ਉੱਥੇ ਆ ਕੇ। ਹਾਂਜੀ, ਲਓ ਵੀ ਮਿੱਤਰੋ, ਸਾਡੀ ਹੁਣ ਵਾਪਸੀ ਹੋਣ ਡਈ ਸੀ ਜੰਡਿਆਲੇ ਤੋਂ ਤੇ ਅਸੀਂ ਫੇਰ ਪਹੁੰਚ ਚੁੱਕੇ ਹਾਂ ਗਹਿਰੀ ਵਾਲੇ ਫਾਟਕ ਤੇ। ਤੇ ਸੋ ਤੁਹਾਨੂੰ ਵੀ ਪਤਾ ਹੋਊਗਾ ਕਿ ਕਈ ਲੋਕ ਆਹ ਗਲਤੀ ਬਹੁਤ ਕਰਦੇ ਆ ਕਿ ਜਿਵੇਂ ਕਿ ਕਿਸੇ ਵੇਲੇ ਫਾਟਕ ਬੰਦ ਹੋਵੇ ਤੇ ਥੱਲਿਓਂ ਹੀ ਚੀਜ਼ਾਂ ਲੰਘਾਉਣ ਦੀ ਬਹੁਤ ਕੋਸ਼ਿਸ਼ ਕਰਦੇ ਆ, ਜਿਹਦੇ ਕਰਕੇ ਬਹੁਤ ਹੀ ਜ਼ਿਆਦਾ ਦੁਰਘਟਨਾ ਹੁੰਦੀਆਂ ਵਾ। ਤੇ ਸੋ ਇਦਾਂ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਥੋੜੀ ਵੇਟ ਕਰਨੀ ਚਾਹੀਦੀ ਆ, ਠੀਕ ਹੈ ਜੀ। ਤੇ ਸੋ ਬਲੌਗ ਦੇ ਨਾਲ ਜੁੜੇ ਰਹੋ।
ਹਾਂਜੀ ਮਿੱਤਰੋ, ਲੋ ਵੀ ਪਹੁੰਚ ਚੁੱਕੇ ਸੀ ਘਰ। ਤੇ ਸੋ ਜਿਹੜੀ ਅੱਜ ਆਪਾਂ ਗੱਲ ਕਰਨੀ ਸੀ, ਦੋ ਕੁ ਵੀਰ ਭਰਾ ਹੈਗੇ ਆ ਜਿਹੜੇ ਆਪਾਂ ਨੂੰ ਕਹਿੰਦੇ ਆ ਕਿ ਕਮੈਂਟ ਕਰਕੇ ਕਿ ਵੀਰ ਤੂੰ ਬਲੌਗ ਪਾਉਣਾ ਪਰ DHILLONPREET ਨਹੀਂ ਬਣਿਆ ਜਾਣਾ, ਹਨਾ, ਉਹਦੀ ਕਾਪੀ ਨਾ ਕਰਿਆ ਕਰੋ। ਤੇ ਪਹਿਲੀ ਗੱਲ ਯਾਰ ਇਹ ਤੁਹਾਨੂੰ ਮੈਂ ਦੱਸ ਦਿੰਦਾ ਕਿ ਆਪਾਂ ਚਲੋ ਕਾਪੀ ਕਰਦੇ ਨਹੀਂ, ਪਰ ਜੇ ਕਾਪੀ ਕਰਦੇ ਵੀ ਆ ਨਾ ਤੇ ਉਹ DHILLONPREET ਮਾੜਾ ਬੰਦਾ ਨਹੀਂ ਆ ਕੋਈ, ਹਨਾ, ਠੀਕ ਆ। ਉਹਦੇ ਆਪਾਂ ਬਲੌਗ ਵੇਖਦੇ ਆ, ਬਹੁਤ ਘੈਂਟ ਗੱਲਾਂ ਵੀਰ ਕਹਿੰਦਾ ਤੇ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਵਾ, ਠੀਕ ਆ। ਤੇ ਇਸ ਕਰਕੇ ਜੇ ਆਪਾਂ ਕਾਪੀ ਕਰਦੇ ਆ, ਕਿਸੇ ਚੰਗੇ ਬੰਦੇ ਦੀ ਕਰਨ ਡੇ ਆ, ਠੀਕ ਆ। ਕਹਿੰਦੇ ਕਾਪੀ ਕਰ ਲਓ ਪਰ ਸਾੜਾ ਨਾ ਕਰੋ, ਆਪਾਂ ਸਾੜਾ ਥੋੜ੍ਹੀ ਕਰਦੇ ਆ। ਤੇ ਸੋ ਯਾਨ ਮੇਰੀਏ, ਇਸ ਕਰਕੇ ਇਹ ਚੀਜ਼ਾਂ ਤੋਂ ਪਰਹੇਜ਼ ਕਰੋ, ਅਸੀਂ ਤਾਂ ਆਪਣਾ ਕੰਮ ਕਰਨ ਡੇ ਆ ਬਸ, ਠੀਕ ਹੈ ਜੀ। ਤੇ ਤੁਸੀਂ ਵੀ ਸਾੜਾ ਨਾ ਕਰੋ, ਤੁਸੀਂ ਵੀ ਕਾਪੀ ਕਰ ਲਓ, ਐਡੀ ਕਿਹੜੀ ਗੱਲ ਆ। ਤੇ ਉਹ ਬੰਦਾ ਬਹੁਤ ਘੈਂਟ ਆ, ਉਹਦੇ ਬਲੌਗ ਵੇਖ ਕੇ ਆਪਾਂ ਨੂੰ ਮੋਟੀਵੇਸ਼ਨ ਮਿਲਦਾ ਇੱਕ, ਠੀਕ ਆ। ਤੇ ਤਾਂ ਕਰਕੇ ਆਪਾਂ ਬਾਈ ਦੇ ਬਲੌਗ ਵੇਖਦੇ ਆ, ਠੀਕ ਹੈ ਜੀ। ਤੇ ਸੋ ਇੱਦਾਂ ਦੀ ਕੋਈ ਗੱਲ ਨਹੀਂ ਆ। ਤੇ ਸੋ ਮਿਲਦੇ ਆ ਜਲਦੀ ਹੀ ਇੱਕ ਨਵੇਂ ਬਲੌਗ ਦੇ ਨਾਲ।